ਹੈਲੋ ਹੈਲੋ ਬਤਾਈਏ ਹਾਂ ਬਤਾਓ ਜੀ ਦੇਖ ਲਓ ਸਮਝ ਗੋਡੇ ਕੰਨਾਂ ਚ ਵੀ ਨਾ ਬੱਜੇ ਤੇ ਸਮਝ ਵੀ ਸਹੀ ਸਾਰੇ ਚੈਨਲਾਂ 'ਚ ਸਹੀ ਏ ਵੀਰ ਜੀ ਥੋੜੀ ਬਤਾ ਦੇ ਵੀਰ ਥੋੜੀ ਬਤਾ ਦੇ ਵੀਰ ਮੈਂ ਉਹ ਕੋਈ ਘੜਾ ਰਹੀ ਤੇ ਦੱਸੀ ਜੰਨੀ ਲਿਖਿਆ ਤੇਰਾ ਕਿੱਥੇ ਰੱਖਣਾ ਸਰਦੋਣਾ ਇੱਥੇ ਬੰਦੋ ਨੇ ਸਾਰੇ YouTube ਵੀ ਚੈਨਲ ਆਂਤਰਾ ਬ੍ਰੀਦਰ ਭਰਾ ਕਿਸਾਨ ਪਸ਼ੂ ਪਾਲਕ ਭਰਾ ਜਾਂ ਕੋਈ ਪੋਲੀਟੀਕਲ ਹਸਤੀ ਜਿੰਨੇ ਵੀ ਇੱਥੇ ਪਹੁੰਚੇ ਆ ਬਿਨਾ ਨਾਮ ਲਏ ਤੋਂ ਮੈਂ ਸਭ ਨੂੰ ਜੀ ਆਇਆਂ ਆਖਦਾ ਤੇ ਸਾਰਿਆਂ ਨਾਲ ਫਤਿਹ ਵੰਡੀ ਕਰਦਾ ਸੈਨੇ ਕਹਿੰਦੇ ਆ ਜਿਹਦੀ ਜਵਾਨ ਤੋਂ ਫਤੇ ਉਹਦੀ ਮੈਦਾਨ ਚ ਫਤੇ ਇੱਕ ਵਾਰ ਗੱਜ ਵੱਜ ਕੇ ਫਤੇ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਔਰ ਉਹਨਾਂ ਦਾ ਸੋਕ ਕੇ ਆਪਕੋ। ਧਾਰਨਨ ਸੰਪਰਣਾ ਸੀ ਇੱਕ ਗੱਲ ਦੀ ਬਹੁਤ ਵੱਡੀ ਮਾਫੀ ਮੰਗ ਰਹਾ ਜੰਨੇ ਆ ਉਹ ਕੀ ਹੈ ਕਿ ਪੰਜਾਬ ਉਦੀ ਸਾਇਦ ਬਹੁਤ ਜ਼ਿਆਦਾ ਪਾਣੀ ਆਇਆ ਹੋਇਆ। ਉਹ ਵੀ ਤੱਕ ਦੇਖ ਰਹੇ ਨੇ। ਕਈ ਮਾਪੇ ਕੋਈ ਨਾ ਦੇਖਾ ਅੱਜ ਇੰਨੇ ਮੀਟੇ ਕਾ ਦੇਈ ਹੈ ਕਿ ਇੱਥੇ ਤਾਂ ਮਨਵੇ ਲਾ ਲੈ ਰਹੇ ਨੇ। ਲੋਕਾਂ ਦਾ ਸਮਾਨ ਚੱਕਿਆ ਜਾ ਰਿਹਾ ਲੋਕ ਡੁੱਬ ਰਹੇ ਨੇ। ਪਰ ਮੈਂ YouTube ਚੈਨਲ ਆ ਰਾਹੀ ਉਨ੍ਹਾਂ ਭਰਾਵਾਂ ਤੋਂ ਮਾਫੀ ਮੰਗਣਾ ਚਾਹੁੰਨਾ ਹੱਥ ਜੋੜ ਕੇ ਕਿ ਇਹ ਸਾਡਾ 15-20 ਦਿਨਾਂ ਦਾ ਪਹਿਲਾ ਦਾ ਪਲਾਨ ਸੀ YouTube ਪਰ ਵੀਰਾਂ ਨੂੰ ਵੀ ਟਾਈਮ ਦਿੱਤਾ ਹੋਇਆ ਸੀ ਇੱਕ ਮਿੰਟ ਲਾਉਸ ਹੋ ਗਿਆ ਉਹ ਵੀ ਸ਼ੇਅਰ ਹੋਣਗੇ ਵੀ ਵੀਰਾਂ ਦੇ ਹਾਂ ਮੇਰੀ ਹੋਣਗੇ ਸ਼ੇਅਰ ਨਾਲ ਮੈਂ ਕਰਦਾ ਵੀਚਾਰ ਕਰਦਾ ਕਰਦਾ ਉਹ ਰਾਤੋਂ ਤੋਂ ਪਾਣੀ ਲੈਣਾ ਮੈਂ ਕਿਹ ਨੰਬਰ ਦੱਸਾਂ ਵੀ ਰਾਤ ਨੂੰ ਹਾਂਜੀ ਹੱਥ ਜੋੜ ਕੇ ਉਨ੍ਹਾਂ ਤੋਂ ਮਾਫੀ ਮੰਗਣਾ ਕਿਉਂਕਿ ਸੇ ਟਾਈਮ ਦੇ ਚੁੱਕੇ ਸੀ ਬਾਈ ਪਵਿੱਤਰ ਅਗਿਆ ਨੂੰ ਜਿੰਨੇ ਮੇਰੇ ਵੀਰ ਵੀ ਪਿੰਡ ਭਰਾ ਨੇ ਤੇ ਜਿੰਨੇ ਚੈਨਲ ਵਾਲੇ ਆ ਸਾਰਿਆਂ ਨੂੰ ਸੇ ਟਾਈਮ ਦੇ ਚੁੱਕੇ ਸੀ ਤੇ ਟੈਨ ਦਿੱਤਾ ਦੁਆਰੇ ਪਹੁੰਚੇ ਜੋ ਲੋਕ ਨਹੀਂ ਆਉਂਦਾ ਇਸ ਲਈ ਸਾਨੂੰ ਮੀਟਿੰਗ ਕਰਨਾ ਪਈ ਅਸੀਂ ਵੀ ਉਹ ਭਰਾਵਾਂ ਦੇ ਦੁੱਖ ਸੁੱਖ ਚ ਹਿੱਸੇਦਾਰ ਆ ਅਸੀਂ ਉਹਨਾਂ ਨੂੰ ਬਖਮਾਉਂਦੇ ਆ ਜਿੱਥੇ ਵੱਧਦੀ ਲੋਰ ਹੋਈ ਅਸੀਂ ਉਹਨਾਂ ਦੇ ਨਾਲ ਵੀ ਖੜਾਂਗੇ ਤੇ ਹੁਣ ਅਸੀਂ ਅਗਲੀ ਰਣਨੀਤੀ ਤੁਹਾਨੂੰ ਕੰਡੀਸ਼ਨਲੀ ਦੱਸਦੇ ਆ ਕੋਰੋਨੇ ਦਾ ਇਹ ਦੂਜਾ ਯੁੱਗ ਹੈ ਇਤਿਹਾਸਕ ਮੇਲਾ ਹੋਣਾ ਜਿਹੜਾ ਅਜੇ ਤੱਕ ਅਸੀਂ ਚੈਲੰਜ ਕਰ ਸਕਦੇ ਹਾਂ ਕਿ ਜਿਹੜਾ ਪੂਰੇ ਪੰਜਾਬ 'ਚ ਲੱਗਿਆ ਨਹੀਂ ਜਦੋਂ ਦੇ ਸਰਕਾਰੀ ਮੇਲੇ ਲੱਗੇ। ਪਹਿਲੀ ਵਾਰ ਤੋਂ ਕੀ ਨਾ ਸਾਡੇ ਦਿਲ ਦੇ ਸੀ। ਜਿਹੜੀ ਮਾਤਾ ਮੈਂ ਇਹਨਾਂ ਦਾ ਸਪੋਰਟਰ ਬਣ ਕੇ ਆਇਆ ਸੀ, ਬੈਕ ਹੌਟ ਤੇ ਖੜਾ ਸੀ ਮੇਰੇ ਕੋਲ ਚੰਗੇ ਬਾਈ ਮਣੇ ਆਣਗੇ। ਕਹਿੰਦੇ ਵੀ ਆਏ ਕਰਕੇ ਪ੍ਰਧਾਨ ਜੀ ਸਾਡੀ ਸਪੋਰਟ ਕਰੋ ਤਾਂ ਪਸ਼ੂ ਵੀ ਲੈ ਕੇ ਆਇਓ। ਅਸੀਂ ਉਹ ਵੀ ਲੈ ਕੇ ਆਏ। ਐਸਾ ਹੁਣ ਇਹਨਾਂ ਦਾ ਮੋਢੇ ਦਾ ਮੋਢਾ ਲਾ ਕੇ ਖੜੇ ਆ। ਮੈਂ ਮੇਰੀ ਪਸ਼ੂ ਵਪਾਰ ਜੁਨੀਅਨ ਬਣਾਂ। ਪੂਰੇ ਪੰਜਾਬ ਤੋਂ ਅਸੀਂ ਇਹਨਾਂ ਦੇ ਨਾਲ ਖੜੇ ਆ ਮੇਰੇ ਵੀ ਜਾਨ ਵਾਲੇ ਮੁੰਡੇ ਮੇਰੇ ਨਾਲ ਜਿਹੜੇ ਗਾਂਾਂ ਦੇ ਕੰਮ ਕਰਦੇ ਨੇ ਵਪਾਰੀ ਨੇ ਪੂਰੇ ਮਸ਼ਹੂਰ ਪ੍ਰਦੀਪ ਸਿੰਘ ਲੋਹਾਖੇੜਾ ਜਾਂ ਸਾਡੇ ਡਾਕਟਰ ਸ਼ੇਰੋਂ ਵਾਲੇ ਮੈਂ ਕੱਲੇ-ਕੱਲੇ ਦਾ ਨਾਂ ਨਹੀਂ ਦਿੰਦਾ ਗਾਂਾਂ ਵਾਲੇ ਤੇ ਮੱਝਾਂ ਵਾਲੇ ਅਸੀਂ ਆਪਦੇ ਪਸ਼ੂ ਵਪਾਰ ਮੰਡਲ ਵੱਲੋਂ ਆਜਾ ਕੋਗੜਾ ਜਿੰਨਾਂ ਨੂੰ ਅਸੀਂ ਸਪੂਰਨ ਸੰਪੂਰਨ ਸਮਰਥਨ ਦਿੰਨੇ ਆ ਅਸੀਂ ਇਹਨਾਂ ਦੇ ਨਾਲ ਆ ਦੂਜੀ ਵੱਲੇ ਇਹ ਮੇਲੇ ਦੀ ਜਿੱਦੇ ਨਿਉ ਰੱਖੀ ਗਈ ਸਭ ਤੋਂ ਪਹਿਲਾਂ ਮੈਂ ਆਪ ਦੇ ਤੇ ਧਰਿਓ ਆ ਰਹੀ ਕਿ ਮੈਂ ਕੋਈ ਸਪੋਰਟ ਜਰੂਰ ਕੋਲੋਂ ਫਿਰਦਾ ਕੋਈ ਡੰਗਰ ਨਹੀਂ ਲੈ ਕੇ ਹਾਂ। ਬੁੱਬੋ ਤੁਸੀਂ ਕਿਹਾ ਸੀ ਕਿ ਇਹਦੇ ਵੀ ਨਹੀਂ ਆਉਂਦੇ। ਗੁਰਪ੍ਰੀਤ ਵੀ ਰਹਿ ਕੇ ਗਿਆ ਹੈ। ਉਦੋਂ ਉਹ 21 ਮੈਂਬਰਾਂ ਨੇ ਇਹਨਾਂ ਨੂੰ ਕਹਿਤਾ ਵਿੱਚ ਕਹਿੰਦਾ ਕਿ ਤੁਹਾਨੂੰ ਜਵਾਈ ਲਾਗਾ ਬਾਲ ਕੇ ਮੈਂ ਕੋਈ ਨਹੀਂ। ਕੱਟਾ ਤੱਤੀ ਭੱਕ ਨਹੀਂ ਹੋਣਾ। ਜੇ ਤਾਂ ਲੋਕਾਂ ਨੇ ਹੋਣਾ ਤਾਂ ਸਿੱਧੇ ਉਹਨਾਂ ਲੋਕਾਂ ਦੇ ਹੋਜੋ। ਸਭ ਤੋਂ ਇੱਕੀ ਮੈਂਬਰ ਤੇ 22ਵਾਂ ਮੈਂ ਪੁੱਛਦੇ ਵਾਲੇ ਕਮਾਦਾ ਕਰਦੇ ਆਂ ਵੀ ਅਸੀਂ ਆਉਂਦਾ ਕੋਈ ਕੱਟਾ ਕੱਟੀ ਕੋਈ ਜਾਨਵਰ ਗੁੱਦ ਚਵਾਈ ਕਿਸੇ ਕੈਟਾਗਰੀ ਚ ਅਸੀਂ ਆਉਂਦਾ ਕੋਈ ਜਾਨਵਰ ਨਹੀਂ ਪਾਉਦੇ ਜੇ ਕਿਸੇ ਨੂੰ ਰੱਤ ਵਧਾ ਹੋਵੇ ਸਾਨੂੰ ਜਿੱਥੇ ਮਰਜ਼ੀ ਗੁਰਦੁਆਰੇ ਮੰਦਰ ਬਾੜ ਲਿਓ ਦੂਜੀ ਗੱਲ ਵੀ ਸਾਡੀ ਇਹ ਸਾਡੇ ਮੇਲੇ ਚ ਆਉਣ ਵਾਲੇ ਪਸ਼ੂਪਾਲਕ ਕਿਸਾਨ ਪਾਲਕ ਪਸ਼ੂ ਪਾਲਕ ਤੇ ਬ੍ਰੀਡਰ ਭਰਾ ਜਿਨ੍ਹਾਂ ਨੂੰ ਸਪਾਰਸ਼ ਕਰਾਉਣੀ ਹੈ ਜਿਨ੍ਹਾਂ ਕੇ ਕੋਈ ਸਪਾਰਸ਼ ਕਰਾਉਣੀ ਹੈ ਸਪਾਰਸ਼ ਕਰਨੀ ਹੈ ਜਾ ਕੋਈ ਹੋਰ ਤਕੰਡੇ ਬਣਾਏ ਆ ਮੇਰੇ ਹੱਥ ਵੱਲ ਕੇ ਬੇਨਤੀ ਉਹ ਸਾਡੇ ਪਸ਼ੂ ਮੇਲੇ ਚ ਪਸ਼ੂ ਨਾਲ ਲੈ ਕੇ ਆ। ਹੋਂਤੀ ਸੀ ਮੈਂ ਇੱਕ ਬਹੁਤ ਵੱਡਾ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਬੰਦੇ ਉਹ 5-7 ਦਿਨ ਪਹਿਲਾਂ ਮਿਲਿਆ ਅਸੀਂ ਮੇਲੇ ਤੋਂ ਪਹਿਲਾਂ ਡਿਸਕਸ ਕਰਦੇ ਸੀ ਕਿ ਆਪਾਂ ਮੇਲਾ ਕਿੱਥੇ ਲਾ ਕੇ ਆਪ ਨੂੰ ਜਗਾ ਵੱਧ ਚਾਹੀਦੀ ਆ। ਕੋਰ ਦੇ ਆ ਬਾਈ ਬੁੱਤਾ ਉਹ ਸਾਨੂੰ ਮਿਲਿਆ ਐਡਾ ਭਰਾਮਾਨ ਸਬੰਧ ਜਦੋਂ ਆਪਾਂ ਚੰਗੇ ਕੰਮ ਨੂੰ ਕਰਦੇ ਤੇ ਚੰਗੇ ਬੰਦੇ ਨਾਲ ਜੁੜ ਜਾਂਦੇ ਆ। ਉਹ ਕਹਿੰਦਾ ਨਾ ਆ ਵੱਡੀ ਰੂਹ ਅਤਾ ਕਿਲੋਮੀਟਰ ਦੇ ਲਿੰਕ ਰੋਡ ਦੇ ਉੱਤੇ ਵੀਰ ਦੇ 17 ਕਿਲੇ ਆ ਉਹ ਸਾਨੂੰ ਸਾਰੀ ਕਮੇਟੀ ਨੂੰ ਬੁਲਾ ਕੇ ਕਹਿੰਦਾ ਵੀਰੇ 17 ਦੇ 17 ਮਾਣੋ ਮੇਲਾ ਲੱਗਣਾ ਚਾਹੀਦਾ ਨਾ ਕਿ ਬਹੁਤ ਅੱਤ ਲੱਗਣਾ। ਉਹ ਸੁਪਾਈ ਬੁੱਟੇ ਦਾ ਮਾ ਖਾਸ ਧੰਨਵਾਦ ਕਰਨਾ ਚਾਹੁੰਦਾ। ਉਹ ਸਾਡੀਆਂ ਕਾਇਦਾ ਕਰੀਆਂ ਸੁਣਦੇ ਜਿਹੜੀ ਮੈਂ ਤੁਹਾਨੂੰ ਕਹਿੰਦਾ ਸੀ ਪੰਜਾਬ ਉਹ ਅਜੇ ਤੱਕ ਕਦੇ ਨਹੀਂ ਹੋਈ। ਕਿਉਂਕਿ ਮੈਂ ਸਰਕਾਰੀ ਮੇਲੇ ਜਦੋਂ ਤੋਂ ਸ਼ੁਰੂ ਹੋਏ ਆ ਮੈਨੂੰ ਮੇਲੇ ਲੱਗਦਾ ਆ। ਉਹਨਾਂ ਮੇਲਿਆਂ 'ਚ ਮੈਂ ਜਿੱਤਿਆ ਵੀ ਆਂ ਤੇ ਹਾਰਿਆ ਵੀ ਆਂ। ਉਹਨਾਂ ਚ ਕੰਮਾਂ ਮੈਨੂੰ ਦਿਹੀਆਂ ਸੀ ਤੇ ਅੱਜ ਮੈਂ ਉਹ ਕੰਮਾਂ ਕੱਢਣ ਦੀ ਕੋਸ਼ਿਸ਼ ਕੀਤੀ ਆ ਮੇਰੀ ਕੋਰਡਾ ਕਮੇਟੀ ਦੇ ਸਹਿਯੋਗ ਨਾਲ ਪਹਿਲਾਂ ਅਸੀਂ ਕਰਿਆ ਜੂੜੇ ਨੂੰ 6 ਮਹੀਨੇ ਦੇ ਪੱਤੇ ਕੱਟੇ ਕੋਈ ਜੱਗਿਆ ਆ ਨਾ ਹੁੰਦਾ ਸੀ ਮੋਹਰਾ ਤਾਂ ਨਹੀਂ ਰ ਆਜੀ ਹੁਣ ਆਮ ਗੱਲਾਂ ਚ ਕੀ ਚੱਲ ਪੈਂਦੀ ਆ ਕਿ ਮੋਹਰਾ ਹਰਿਆਣੇ ਦੀ ਆਮੀ ਕਹਿੰਦੇ ਮੋਹਰਾ ਹਰਿਆਣਾ ਚ ਵਧੀਆ ਨੀਲੀ ਰਾਣੀ ਜੇ ਨੀਮੀ ਰਾਣੀ ਪਾਕਿਸਤਾਨ ਦੀ ਤੇ ਆਪਣੇ ਪੱਲੇ ਕੀ ਹੈ ਭਾਈ ਆਪਣੇ ਕੋਲ ਹੈ ਕੀ ਉਹ ਦੱਸੋ ਆਪਾਂ ਬਚਾਲੇ ਆਪਰੇ ਮੋਹਰਾ ਚਾਹੀਦਾ ਹੁੰਦਾ ਤੇ ਨੀਲੀ ਗਾਦੀ ਦਾ ਚਲਣਾ ਚਾਹੀਦਾ। ਅਸੀਂ ਦੋਨੋਂ ਨੂੰ ਬਰਾਬਰ ਸਤਿਕਾਰ ਦਿੱਤਾ। ਤੀਜੀ ਇੱਕ ਅਸੀਂ ਗ੍ਰੇਡਰ ਕੈਟਾਗਰੀ ਅਧਾਰ ਬਰਾਬਰ ਰੱਖੀ ਆ। ਉਹ ਗ੍ਰੇਡਰ ਕੀ ਆ ਵਿੱਚ ਬਾੜੇ ਭਲੇ ਤੇ ਬੀਬੇ ਆ ਜਿਹੜੇ ਇੱਕ ਦੋ ਦੋ ਮੱਝਾ ਰੱਖਦਾ ਮੈਨੂੰ ਕਈ ਵਾਰ ਪਿੰਡਾਂ 'ਚ ਵੀ ਮੱਝਾ ਲੈਣ ਦੇ ਨੂੰ ਪੁੱਛ ਲੈਂਦੇ ਆ। ਕਹਿੰਦੇ ਗ੍ਰੇਡਰ ਐ ਤਾਂ ਦੱਸਦੇ ਹੁੰਦੀ ਕੀ ਐ। ਇਹ ਭਰਾ ਮੇਰੇ ਕੋਹ ਹੁੰਦੀ ਆ ਜਿਹੜੀ ਮੋਹਰਾ ਤੇ ਨੀਲੀ ਤੋਂ ਵਿਗੜ ਕੇ ਬਣੀ ਹੁੰਦੀ ਆ ਦੇਸੀ ਭਾਸ਼ਾ 'ਚ ਕਹਿੰਦੇ ਬੇਰੜੀ। ਜਿਵੇਂ ਮੱਝ ਸੂਪੀ ਸਾਰੇ ਕਰੈਕਟਰ ਮੋਹਰਾਂ ਦੇ ਬੱਚੇ ਦੇ ਚੰਚੇ ਜਿੰਨਾ ਦਾਗ ਮੱਥੇ 'ਚ ਆ ਗਿਆ ਫੂਲ ਦਾ ਵੱਲ ਦਾ ਉਹ ਗਰਗੜ ਜਾ ਜਾਂਦਾ ਐਂਆ ਕੀ ਹੁੰਦਾ ਹੈ ਹੁਣ ਅਸੀਂ ਕਹਿਦਾ ਕਿ ਨਹੀਂ ਕਿੰਨੇ ਰੱਖਤੀਆਂ ਪੰਜਾਬ 'ਚ ਕਿਸੇ ਵੀ ਪਿੰਡ ਦੇ ਕਿਸੇ ਜ਼ਿਲ੍ਹੇ ਕਿਸੇ ਵੱਡੇ ਕਿਸੇ ਛੋਟੇ ਘਰ ਮੱਚ ਖੜੀ ਹੋਵੇ ਕੱਟਾ ਕੱਟੀ ਖੜਿਆ ਹੋਵੇ ਝੋਟਾ ਹੋਵੇ ਤੁਹਾਡੇ ਪਸ਼ੂ ਚਾਹੀਦੇ ਕੋਲ ਦੇ ਲੈ ਲੈਣੇ ਉਹ ਸਾਰੀਆਂ ਸਾਮੀਆਂ ਭਰਤੀਆਂ ਦੇ ਤੁਹਾਡੇ ਪਸ਼ੂ ਕੰਪੀਟੀਸ਼ਨ ਲਾ ਸਕੂਗਾ ਇਹ ਜੇ ਤੁਹਾਡਾ ਅਸੂਲ ਮੁਕਾਬਲੇ 'ਚ ਨਾ ਰਹੇਗਾ ਇਹ ਪਸ਼ੂਦਲਾ ਕੱਲੇ ਪੰਜਾਬ ਦਾ ਸਮਾਂ ਦੱਸ ਰਿਹਾ ਕੱਲੇ ਪੰਜਾਬ ਵਾਲਾ ਬismillah ਜਿਹਦੇ ਚ ਕੰਪੀਟੀਸ਼ਨ ਮੁਕਾਬਲਾ ਕੱਲੇ ਪਸ਼ੂ ਪੰਜਾਬ ਦੇ ਪਸ਼ੂ ਬਾਗ ਲੈ ਸਕਣਗੇ ਹਾਂ ਡਿਸਪਲੇ ਲਈ ਵਾਸਤੇ ਅਦਰਸਟੇਟਾਂ ਚੋਂ ਆ ਸਕਦੇ ਆ ਜਿਹਨੇ ਡਿਸਪਲੇ ਤੇ ਕੋਈ ਸੀਮੇ ਵੇਚਣਾ ਕੋਈ ਹੋਰ ਚੀਜ਼ ਵੇਚਣੀ ਆ ਜਾਂ ਉਹਦੇ ਝੋਟੇ ਕੱਤੀਆਂ ਕੱਤੇ ਮਸ਼ਹੂਰੀ ਕਰਨੀਆਂ ਲਿਆ ਸਕਦਾ ਅਸੀਂ ਉਹਨਾਂ ਦਾ ਰੇਗ 'ਚ ਨਾਮ ਹੀ ਬੋਲਾਂਗੇ ਉਹਨਾਂ ਨੂੰ 5 ਮਿੰਟ ਰੇਂਜ ਤੇ ਦਿਖਾਵਾਂਗੇ ਵੀ ਡਿਸਪਲੇ ਤੇ ਵੀ ਲਾਵਾਂਗੇ ਐਂਟਰੀ ਫੀਸ ਦੇ ਕੇ ਆਪ ਦਾ ਬਹੁਤ ਡਿਸਪਲੇ ਕਰ ਸਕਦਾ ਆਦਰ ਸਟੇਟ ਨੂੰ ਕੋਈ ਬੰਦ ਨਹੀਂ ਆ ਜੋ ਜੀਆ ਨੂੰ ਤੁਹਾਡੇ ਤੰਬੂ ਦਾ ਲੰਗਰ ਦਾ ਰਹਿਣ ਸਹਿਣ ਦਾ ਸਾਰਾ ਪ੍ਰਬੰਧ ਕਰਾਂਗੇ ਇੱਕ ਬਾਈ ਦੇ ਪੁਰਾਣੇ ਮੁੰਡਿਆਂ ਨੂੰ ਬਹੁਤ ਲੱਗ ਰਹੇ ਦੇਖਿਆ ਇੱਕ ਕੋਰ ਦਾ ਕਮੇਟੀ ਦੀ ਇੱਕ ਸਿਫਤ ਬਣਦੀ ਆ ਮੈਂ ਕਹਿੰਦਾ ਲੰਗਰ ਭਾਰੀ ਬੈਜਟ ਤੇ ਆਪਾਂ ਮੇਲਾ ਵੱਡਾ ਕਰਨਾ ਕਹਿੰਦੇ ਨਾ ਕਿ ਦੇ ਮੇਲਾ ਆਪਾਂ ਨੂੰ ਵੱਡਾ ਲੱਗੇ ਪਾ ਮਸ਼ੂਂਦਾ ਲੱਗੇ ਲੰਗਰ ਵੀਰੋ ਕੋਟ ਵੱਡਾ ਹੁੰਦਾ ਸਾਡਾ ਜਿੰਨੇ ਦਾ ਟੋਗਾ ਟੰਗਰ ਜਿੰਨੇ ਦੇ ਮੇਲਾ ਗੰਗੂ ਲੰਗਰ ਚੰਗੂ ਨੂੰ ਗੁੰਗਰ ਰਗਰ ਚੱਲ ਨਹੀਂ ਜਾਣਾ ਹੁਣ ਮੈਂ ਕਹਦਾ ਜਿਹੜਾ ਜਵਾ ਜਵਾ ਨਾਲ ਲੈਂਦਾ 0 ਕੋ 6 ਮਿੰਨਾਂ ਦੇ ਕੱਤੇ ਕੱਤੀਆਂ ਮੁਰਰਾ ਦੀ ਮਿੱਲੀ ਦਾ ਰੂਪ ਤੇ ਗਰੇਟਰ ਦੀ ਇਹ ਤਿੰਨੇ ਤਿੰਨਾਂ ਦੀ ਬੋਤਾ ਫਰੇਮੀ ਬੋਲੀ ਮੇਰੇ ਨਾਲ ਦੋ ਗੀਤ ਤੋਂ ਸ਼ੁਰੂ ਆ ਉਸ ਤੋਂ ਬਾਅਦ ਮੁਰਰਾ ਨਾਲ ਦੇ ਥੀਰੇ ਕੱਤੇ ਕੱਤੀਆਂ ਮੋਨੀ ਦਾ ਵੀ ਥੀਰੇ ਕੱਤੇ ਕੱਤੀਆਂ ਤੇ ਗ੍ਰੇਡਰ ਨੇ ਕੱਟੇ ਉਸ ਤੋਂ ਬਾਅਦ ਮੋਹਰਾਂ ਨਾਲ ਦੇ ਦੋ ਦੰਦ ਕੱਤੇ ਉਸ ਤੋਂ ਬਾਅਦ ਦੋ ਦੰਦ ਨੀਲੀ ਰਾਂ ਦੇ ਕੱਤੇ ਉਸ ਤੋਂ ਬਾਅਦ ਦੋ ਦੰਦ ਗ੍ਰੇਡਰ ਨੇ ਕੱਤੇ ਉਸ ਤੋਂ ਬਾਅਦ ਮੋਹਰਾਂ ਦੇ ਵੱਡੇ ਝੋਟੇ ਉਸ ਤੋਂ ਬਾਅਦ ਨੀਲੀ ਰਾਂ ਦੇ ਵੱਡੇ ਝੋਟੇ ਉਸ ਤੋਂ ਬਾਅਦ ਗ੍ਰੇਡਰ ਦੇ ਵੱਡੇ ਝੋਟੇ ਉਹਨੂੰ ਮੈਂ ਇੱਥੇ ਰੱਖ ਰੱਖੀ ਸੀ ਜਿਹੜੇ ਆਮ ਕਰਕੇ ਕੰਪੀਟੀਸ਼ਨ 'ਚ ਕੀ ਹੁੰਦਾ ਨਾ ਮੋਲਰਾ ਤੇ ਗ੍ਰੇਡਰ ਇਕੱਠੇ ਕਰਕੇ ਡਾਕਟਰ ਦੇ ਆਂਦੇ ਵੱਡੇ ਚੋਂ ਤਾਂ ਅੱਜ ਦਾਤੀ ਸਿੰਘਿਆਂ ਨੂੰ ਜਿਵੇਂ ਤੁਹਾਡੇ ਨਾਮ ਲੈ ਕਰ ਰਿਹਾ ਸੀ ਉਹ ਇਕੱਠੇ ਬਾਰਤੇ ਜਿਹੜਾ ਗ੍ਰੇਡਰ ਚੋਂਦਾ ਉਹਦੇ ਵੀ ਵੱਧ ਹੁੰਦਾ ਉਹਦੀ ਲੈਂਥ ਵੀ ਵੱਧ ਹੁੰਦੀ ਆ ਚਾਈ ਵੱਧ ਹੁੰਦੀ ਆ ਡਾਕਟਰ ਬਾੜਨਦਿਆਂ ਟੈਸਟਿਕਲਾਂ ਦੇ ਨੰਬਰ ਵੱਧ ਹੁੰਦੇ ਆ ਪਿਆ ਉਸ ਤੋਂ ਬਾਅਦ ਕੀ ਕਰਦੇ ਜਿਹੜਾ ਪਿਓਰ ਹੁੰਦਾ ਉਹਦੇ ਨੰਬਰ ਉਹ ਘੱਟ ਜਾਂਦੇ ਆ ਉਸ ਤੋਂ ਬਾਅਦ ਸਿੰਘ ਦੇ ਨੰਬਰ ਥੋੜੇ ਜਿਹਾ ਕੱਟ ਕਰਕੇ ਉਹਦੇ 'ਚ ਜਿੱਤ ਕਰਾਉਣ ਜਾਂਦਾ ਗ੍ਰੇਡਰ ਗ੍ਰੇਡਰ ਨੂੰ ਮੂਰਾ ਬਣਾ ਕੇ ਉਹਦਾ ਸੀਮਨ ਦਿੱਤਾ ਜਾਂਦਾ ਸਾਰੇ ਪੰਜਾਬ ਦਾ ਘਾਣ ਹੋ ਜਾਂਦਾ ਨਸਲ ਦਾ ਘਾਣ ਇੱਥੇ ਹੋਦਾ ਗ੍ਰੇਡਰ ਝੋਟੇ ਨੀਲੀ ਵਾਲੀ ਦੇ ਝੋਟੇ ਤੇ ਮੋਰਾ ਦੇ ਝੋਟੇ ਐਟ ਕੀ ਦੋਵੇਂ ਸੇ ਆਟੋ ਆਟਾ ਤਿੰਨੇ ਕੈਟਾਗਰੀਆਂ ਐ ਦਿਖਾ ਦਈਆਂ ਨੇ ਇਹਦੇ ਚ ਵੀ ਆ ਕਰੇ ਵੜਾਉਂਦੇ ਆ ਆ ਮੋਰਾ ਹੁੰਦੇ ਆ ਆ ਨੀਲੀ ਵਾਲਾ ਹੁੰਦਿਆ ਅੱਗੇ ਸਿੱਖਣਾ ਤੁਹਾਡੀ ਮਰਜ਼ੀ ਉਸ ਤੋਂ ਬਾਅਦ ਦੋ ਦੰਦ ਮੋਰਾ ਦੀਆਂ ਝੋਟੀਆਂ ਦੋ ਦੰਦ ਨੀਲੀ ਵਾਲੀ ਦੇ ਝੋਟੀਆਂ ਦੋ ਦੰਦ ਗ੍ਰੇਡਰ ਦੀਆਂ ਝੋਟੀਆਂ ਇਹੋ ਖੀਰੀਆਂ ਨੇ ਚੋ ਦੋ ਬਾਂਗਲੇ ਦੋ ਬਾਂਗਲੇ ਤੱਕ ਉਹਨਾਂ ਨੇ ਦੁੱਧ ਚੁਕਾਈ ਅੱਗੇ ਨੂਨੀ 라ਵੀ ਦੀ ਤੇ ਮੁਰਰਾਂ ਦੀ ਹੁੰਦੀ ਹੈ ਜਿਹੜੀ ਗ੍ਰੇਡਰ ਦੀ ਬਰਾਬਰ ਦਾ ਬਰਾਬਰ ਦਾ ਨਾਮ ਲਿਓਗੇ ਜਿੰਨੀਆਂ ਕੈਟਾਗਰੀਆਂ ਤੇ ਗ੍ਰੇਡਰ ਬਰਾਬਰ ਰੱਖੀ ਹੈ ਸਾਰੀਆਂ ਵਿੱਚ ਰੱਖੀ ਹੈ ਸਾਰਿਆਂ ਨੂੰ ਬਰਾਬਰ ਸਰਟੀਫਿਕੇਟ ਬਰਾਬਰ ਸੀਲ ਦਾ ਬਰਾਬਰ ਹੀ ਨਾਮ ਤਿੰਨਾਂ ਦਾ ਇੱਕ ਲੈਵਲ ਅੱਤੇ ਕਿਸੇ ਨਾਲ ਕੋਈ ਧਾੜ ਨਾਲ ਨਹੀਂ ਹੁੰਦਾ ਉਤਪਾਦਾਂ ਦਾ ਵੱਡੀਆਂ ਮੱਝਾਂ ਇਹਨੇ ਵਿੱਚ ਤਿੰਨ ਕੈਟਾਗਰੀ ਵਧੀਆ ਮੱਝਾਂ ਚਾਹ। ਮੁਰਰਾ ਲਈ ਲੈਓ, ਮਿੱਲੀ ਰਾਵੀ ਲਈ ਲੈਓ ਤੇ ਗ੍ਰੀਡਰ ਲਈ। ਗ੍ਰੀਡਰ ਦਾ ਇਹ ਕੰਮ ਆਜੂ ਕਿਸੇ ਦੀ ਲੰਬੀ, ਥੂਲੀ, ਵੱਲੀ, ਢਾਲੀ, ਉਹ ਕੁੱਤੀ, ਪੋਲਰੀ ਲਈ। ਕਮੰਗੜੀ ਸਾਰਿਆਂ ਪਾਰਨੇ ਥੋੜੀ ਮਹਿੰਗ ਦਮ ਚਾਹੀਦਾ ਲੈ ਆਇਓ ਪੁੱਲੀ ਛੁੱਪੀ ਐ। ਇਹ ਥੋੜੀ ਮਹਾਂ ਰਹੇਗੀ। ਥੋੜੀ ਮਹਾਂ ਫਿਰ ਦੇ ਦੋਤੋਂ ਚਾਹੀਦਾ ਵੀ ਥੋੜੀ ਮਹਾਂ ਕੈਟਾਗਰੀ ਕਿੰਨੀ ਰਹਿਣ ਲੇ। ਪਹਿਲਾਂ ਅਸੀਂ ਮੁਰਰਾ ਸੁਣਾਗੇ ਫਿਰ ਮਿੱਲੀ ਦਾ ਵੀ ਜਿੰਨੀਆਂ ਬਾਤਾਂ ਸੀ। ਇਹ ਇਧਰ ਤੋਂ ਬਾਵਾ ਹਨ ਉਹ ਨਹੀਂ ਆਏ ਹੁੰਦੇ ਉਹਨੂੰ ਦੁੱਧ ਦੁੱਧ ਤੇ ਦਿਵਾਰ ਦਿੰਦਾ ਜਿਹੜੀ ਫਿਰ ਇਧਰੋਂ ਉਹ ਤੇਰੇ ਤੋਂ ਬਾਵਾ ਗੀ ਜਿਹੜੀ ਨੀਵੀਂ ਰਹੇ ਨੀਵੀਂ ਹੈ ਜਿਹੜੀ ਮੁਰਾ ਨੂੰ ਮੁਰਾ ਆਸ ਆ ਦੁੱਧ ਚੋਣ ਹੈ ਕਿਹਨੂੰ ਦੁੱਧ ਚੋਣ ਹੈ ਇੱਕ ਸਭ ਤੋਂ ਇੱਕ ਉਸ ਤੋਂ ਬਾਅਦ ਇੱਕ ਬਿਊਟੀ ਦਾ ਕੰਪੀਟੀਸ਼ਨ ਹੁੰਦਾ ਆਹ ਕਰਕੇ ਆਪਾਂ ਨਾ ਜਿਹੜੀਆਂ ਦੁੱਧ ਦਿਨੀਆਂ ਵਾਲਾ ਬਿਊਟੀ ਦਾ ਪਾਰਟ ਬਣਾ ਲੈਨੇ ਆ ਇੱਕ ਦਿਨ ਲੈਣਾ ਡਰਾਈ ਜਾ ਬਾਈ ਮੱਚਾਂ ਦਾ ਬਿਊਟੀ ਦਾ ਪਾਰਟ ਬਣਾ ਲੈਨੇ ਆ ਰਾਹੀ ਮਾਦੇ ਜਿਹੜੇ ਜੱਜਾ ਪੜੇ ਲੇ ਕੇ ਮਾਫ ਕਰਨਾ ਕੋਈ ਨਹੀਂ ਥੜਾ ਨੂੰ ਤਪਉਂਦਾ ਬਿਲਾ ਤਾ ਮੱਥੇ ਜਾਓ ਉਹ ਤੇਰੇ ਰਬੀ ਨਾਮ ਲੈਗੀ ਕੋਈ ਦੰਗ ਨਾਮ ਲੈਗੀ ਕਿਤੇ ਥਣ ਜੁੜੇ ਰਹਿਗੇ ਜਦੋਂ ਇਕੱਲੇ ਥਾਣੀ ਦੀਨੇ ਅਸੀਂ ਉਹ ਕੰਮ ਨਹੀਂ ਕਰਿਆ ਅਸੀਂ ਕੰਨੀ ਬਿਊਟੀ ਦਾ ਜਿਹੜਾ ਕੰਪੀਟੀਸ਼ਨ ਆ ਮੁਰਰਾ ਦਾ ਮਿੱਲੀ ਦਾ ਗ੍ਰੇਡਰ ਦਾ ਸੂਈਆਂ ਹੁਣਾਂ ਰੱਖਿਆ ਸੂਈਆਂ ਦਾ ਵੀ ਇਸ ਤਰ੍ਹਾਂ ਰੱਖਿਆ ਘਰੋਂ ਬਿਲਾ ਆਲੇ ਠੋਕ ਕੇ ਲਾਲੇ ਜਿਹਦੀ ਜਿਨੀ ਹਿੰਮਤ ਹੋਣੀ ਉੱਤੇ ਦਿਖਾਉਣਾ ਤਾਂ ਲੋਕਾਂ ਨੂੰ ਬਿਊਟੀ ਦਿਖਾਣੀ ਹੈ ਬਿਊਟੀ ਦਾ ਮਤਲਬ ਕੀ ਮੇਂ ਥਣਾਲਿਸ ਬੇਸ ਕਿ ਨਹੀਂ ਨਗਰਾ ਕਿੰਨਾ ਚੱਡੇ ਦੇ ਕਿੰਦੀ ਕੀ ਗੱਲਬਾਤ ਆ ਉਹਨੇ ਅਸੀਂ ਹੋਰ ਮਿਲਿਆ ਮੇਰੇ ਥੋੜੀ ਤੇ ਲਿਆ ਕੇ ਕੀ ਕੀ ਮਾਰਨਾ ਦਵਾਈ ਕਰਾਦਗੇ ਉੱਤੇ ਤੈਨ ਕੱਖ ਨੂੰ ਪੱਕ ਨਾ ਰਹੀ ਉਹ ਥੋਬੀ ਜੋਤ ਤੂੰ ਜੋ ਜਿੰਨਾ ਜੋਰ ਲੱਗਾ ਲਾ ਲਿਓ ਉਹ ਐਸ ਤਰ੍ਹਾਂ ਦਾ ਨਹੀਂ ਆਉਗਾ ਉੱਪਰ ਆਏ ਕਿਹੜੀ ਆਈ ਬਰਾਦਰ ਇਹ ਚਾਰ ਥੋੜੇ ਚੋਇਸ ਬਲੂ ਟੇਲ ਦਾ ਚਾਰ ਬੋਲ ਸਾਰੇ ਕੁਝ ਹਾਂ ਬਿਊਟੀ ਰਨ ਨੂੰ ਬੋਲਦੀ ਆ ਬਰਾਬਰ ਹੀ ਸਾਰੇ ਮੁਕਾਬਲੇ ਜਿਹੜੀ ਨੀਲੀ ਦਾ ਵੀ ਬੋਲੀਗੀ ਉਦੇ ਨਾਲ ਹੀ ਹੁੰਦਾ ਉਹਦੇ ਨਾਲ ਹੀ ਗੱਡੜਾ ਉਹਦੇ ਚ ਕਿਸੇ ਦੀ ਘਟਾ ਨਹੀਂਦਾ ਇੱਕ ਵੀਰੋ ਅਸੀਂ ਹੋ ਰੱਖੀ ਹੈ ਨਵੀਂ ਚੀਜ਼ ਤੁਸੀਂ ਪੁਰਾਣੀਆਂ ਚੀਜ਼ਾਂ ਦੇ ਸ਼ੌਕੀ ਹੋ ਅੱਜ ਤੱਕ 40 ਸਾਲ ਜਿਹੜੇ ਪਹਿਲਾਂ ਜੰਮੇ ਉਹਨਾਂ ਨੇ ਸਾਰਿਆਂ ਨੇ ਦੇਖਿਆ ਪਿੰਡਾਂ ਚ ਬੱਗ ਛੱਡਦੇ ਸੀ 20 ਗੱਲਾਂ ਵਾਲੇ ਠੱਠੇ ਜਿਹੜੇ ਬੰਨਾਂ ਵਾਲੇ ਠੱਠੇ ਨਾ ਹੀ ਥਾਰਪਾਰਕਰ ਦਾ ਨਾ ਗਿਰਦਾ ਦਾ ਨਾ ਸਾਹੀਵਾਲ ਦਾ ਨਾ ਜਰਸੀ ਦਾ ਕੋਈ ਕੰਪੀਟੀਸ਼ਨ ਨਹੀਂ ਅਸੀਂ ਦੇਸੀ ਦਾ ਜਿਹੜੀ ਪੰਜਾਬ ਚ ਦੇਸੀ ਨਸਲ ਹੁੰਦੀ ਸੀ ਉਹਦਾ ਕੰਪੀਟੀਸ਼ਨ ਰੱਖਿਆ। ਉਹ ਹੀ ਦੋ ਦਾ ਨਾਗਰੀ ਹੈ। ਇੱਕ ਦੁੱਧ ਦਿੰਦੀ ਦੇਸੀ ਗਾਂ ਦੀ ਬਿਊਟੀ ਦਾ ਰੱਖਿਆ। ਆਪ ਕੋਈ ਉਮਰ ਹੋਵੇ ਬਿਊਟੀ ਚਾਹੇ ਜਿਤਨੀ ਜੇ ਜੀ ਹੈ। ਇੱਕ ਦੁੱਧ ਚੁਆਈ ਮੁਕਾਵਾ ਦੇਸੀ ਗਾਂ। ਇਹ ਅਸੀਂ ਨਵੀਂ ਐਡ ਕਰੀਏ ਜਿਹੜੀ ਅੱਜ ਤੱਕ ਪੰਜਾਬ ਦੇ ਕਿਸੇ ਮੇਲੇ ਤੇ ਨਹੀਂ ਹੋਈ ਗਈ। ਇੱਕ ਮੁੰਿਆਂ ਦੇ ਨਾਂ ਤੇ ਹਰ ਜੀ ਮੇਰੇ ਅਰਥੇ ਨਾ ਕਿਸੇ ਕੰਨੀ ਮੋਲ ਨਹੀਂ ਕਰਦਾ। ਕਿਹ ਪ੍ਰੀਫੈਸਰ ਰਾਜਮਾ ਲੈ ਕੇ ਲੋਕਾਂ ਦੀ ਜੇਬ ਕੱਢਦੀ ਹੈ। ਸਾਡੇ ਮੇਲੇ ਦੀ ਪ੍ਰੀਫੈਸਰ ਹੋਣੋ ਪਰ ਸਾਨੂੰ ਦੇਖ ਕੇ ਕਾਪੀ ਬਹੁਤ ਕਰਦੇ ਆ ਸਾਡੀ ਨਕਲ ਬਹੁਤ ਮਾਰਦੇ ਆ ਹੁਣ। ਉਹਨਾਂ ਤੋਂ ਬਚ ਜਿਓ ਸਾਡਾ ਸਾਥ ਦੇ ਦਿਓ। ਸਾਥ ਵੀ ਇੱਕ ਮੇਲਾ ਦੇ ਦਿਓ ਪੂਰੇ ਬਿਨਾ ਮੂਰੇ ਹੱਥ ਜੋੜ ਕੇ ਬੇਨਤੀ ਕਰਦਾ। ਜੇ ਤਾਂ ਸਾਡਾ ਮੇਲਾ ਚੰਗਾ ਲੱਗੇ ਨਾ ਇਮਾਨਦਾਰੀਆਂ ਨਾਲ ਲੱਗੇ ਤਾਂ ਤਾਂ ਅਗਲੀ ਵਾਰ ਸਾਡੇ ਤੇ ਵੀ ਬਿਲਕੁਲ ਤੁਹਾਨੂੰ ਬੁਲਾਇਓ ਤੱਕ ਨਾ ਯਾਰ। ਤੁਹਾਨੂੰ ਇਹ ਗੱਲ ਕਾਦੀਆਂ ਜਿਹੜੀਆਂ ਛੋਟੇ ਕਲਾਹ ਵਾਲੇ ਬੱਚੇ ਆਉਣਗੇ ਉਹਨਾਂ ਦੀ ਅਸੀਂ ਸਿਰਫ 200 ਰੁਪਏ ਐਂਟਰੀ ਫੀਸ ਰੱਖੀ ਹੈ ਬਿਲਕੁਲ ਵਧੀਆ ਸਿਰਫ 200 ਜਿਹੜੇ ਹੀਰੇ ਵੱੱਲੇ ਕਟਗਾਉਣਗੇ ਉਹਨਾਂ ਦੀ ਸਿਰਫ ਅਸੀਂ 500 ਰੁਪਏ ਐਂਟਰੀ ਫੀਸ ਰੱਖੀ ਹੈ ਜਿਹੜੇ ਵੱਡੇ ਤਹੂਆ ਜਿਨ੍ਹਾਂ ਦੇ ਖਾਸੀ ਖਾਸੀ ਐਂਟਰੀ ਵਧਾ ਦਿੰਦੇ ਆ ਅਸੀਂ ਸਿਰਫ ਉਹਨਾਂ ਦੀ 1000 ਰੁਪਏ ਐਂਟਰੀ ਰੱਖੀ ਹੈ 1000 ਕੋਈ ਫੀਸ ਨਹੀਂ ਅਸੀਂ ਘੱਟ ਨਹੀਂ ਹੈ ਮੋਟਾ ਤੇ ਗੋਲ ਫੋਟੇ ਪਉਣਾ ਬਾਈਕੋ ਦਾ ਵਰਗਾ 5-7 ਜਾਨ ਬੱਕਲੇ ਆਉਂਦਾ ਜੇ ਵੱਡੇ ਜਾਨ ਬਰਨੇ ਆ 5 ਜਾਨ ਬਰਨੇ ਆ 10000 ਦੇ ਦੀ ਐਂਟਰੀ ਹੋ ਗਈ 10000 ਰੁਪਏ ਦਾ ਸਟੋਰੀ ਵਾਲਾ 20000 ਰੁਪਏ ਦੇ ਕਰਾਇਿਆਂ ਦਾ ਹਲੇ ਜਿੱਪੂ ਆਲੂ ਦੇਖੀ ਜੋ ਉਹਦੇ ਦਾਣਾ 50-6000 ਦਾ ਪਹਿਲੀ ਬੀਤ ਗਿਆ ਫੇਰ ਤੁਸੀਂ ਭਾਨਦੇ ਨਾਲ ਦੀ ਜੇਬ ਪੜਦੇ ਆ ਉਹ ਕੀ ਰਹੀ ਐਂਟਰੀ ਵੀ ਸੁਣੀ ਇਹ ਕੋਈ ਕੋਟਾ ਜਿਹੜੀਆਂ ਮੱਝਾ ਕੰਪੀਟੀਸ਼ਨ ਲਈ ਹੋਣੀਆਂ ਲੋਕੋ ਤੇ ਨਾ ਦੋਵੇਂ ਹੀ ਹੋ ਰਹੀਏ ਸ਼ਾਮ ਤੱਕ ਤਿੰਨ ਤੋਂ ਚਾਰ ਦੀ ਰਸਤਾ ਹੈ ਪੰਜ ਤੋਂ ਕੱਚੀ ਚੋਾਈ ਸ਼ੁਰੂ ਹੋਊ ਸਵੇਰ ਦੀ ਕੱਚੀ ਚੋਾਈ ਸ਼ਾਮ ਦੀ ਕੱਚੀ ਚੋਾਈ ਤੇ 6 ਤੋਂ ਪੱਕੀ ਚੋਾਈ ਸਵੇਰ ਦੀ ਪੱਕੀ ਚੋਾਈ ਸ਼ਾਮ ਦੀ ਪੱਕੀ ਚੋਾਈ ਤੇ 7 ਦੀ ਸਵੇਰ ਦੀ ਪੱਕੀ ਚੋਾਈ ਤਿੰਨ ਪੱਕੀਆਂ ਚੋਣੀਆਂ ਦੋ ਕੱਚੀਆਂ ਚੋਣੀਆਂ ਇਹ ਨੋਟ ਰੱਖ ਲਿਓ ਇੱਕ ਜਿੰਨਾ ਤੇ ਪੱਕੀ ਚੋਾਈ ਸ਼ੁਰੂ ਨਹੀਂ ਹੁੰਦੀ ਉਹਨਾਂ ਦੇ ਅਸੀਂ ਥੋਥੋ ਕੋਈ ਦੁੱਧ ਨਹੀਂ ਲਾਵਾਂਗੇ ਮਰਜ਼ੀਆਂ ਲੰਗਰ ਚ ਪਾਉਣਾ ਪਾ ਰਹੇ ਨਹੀਂ ਕਮੇਟੀ ਦਾ ਇੱਕ ਦੁੱਧ ਹੀ ਆਉਂ ਫੈਕ ਲਵਾ ਕੇ ਦੁੱਧ ਵੇਚਦੇ ਹੋ ਤੇ ਨਾਗਰ ਵੀ ਆਪਦੇ ਜੇਬ ਚ ਪਾ ਲਓ ਅਸੀਂ ਦੁੱਧ ਉਹ ਵੀ ਨਹੀਂ ਲੈਣੀ ਜਿੱਦੋਂ ਬਕੀਆਂ ਜਵਾਨਾਂ ਚੱਲ ਪਾਉਂ ਤੇ ਰਾਸ ਵੱਜੂ ਉਦੋਂ ਸਾਨੂੰ ਕਿਰਪਾ ਕਰਕੇ ਸਾਨੂੰ ਉਹ ਦੁੱਧ ਦੇ ਦੇ ਤਿੰਨ ਚਵਾਜਾਂ ਤੇ ਚੁਵਾਜਾਂ ਨਾਲ ਸਰਪ ਇੱਕ ਅਸੀਂ ਮੁੰਏ ਨੂੰ ਇਹ ਚੀਜ਼ ਬੜੀ ਧਿਆਨ ਰੱਖੀ ਜਿਵੇਂ ਗੋਪੀ ਵੀਰੇ ਨੇ ਕਿਹਾ ਕਹਿੰਦਾ ਬੱਚਿਆਂ ਨੂੰ ਮਾਣ ਵੀ ਲੈ ਕੇ ਆਓ ਅਸੀਂ ਜਿਹੜੇ ਲਾਸਟ ਵਾਲੇ ਦਿਨ ਦੋ ਮਹੀਨੇ ਐਮਨੇ ਪੰਜ ਤੋਂ ਚੱਲ ਕੇ ਸੱਤ ਤੱਕ ਸ਼ਨੀਵਾਰ ਦਾ ਤੇ ਐਤਵਾਰ ਰੱਖਿਆ ਤਾਂ ਕਿ ਜਿਹੜੇ ਪ੍ਰਾਈਵੇਟ ਅਦਾਰੇ 'ਚ ਕੋਈ ਕੰਮ ਕਰਦੇ ਨੇ ਕੋ ਸਰਕਾਰੀ ਨੌਕਰੀ ਵਾਲੇ ਨੇ ਆਪਦੇ ਬੱਚਿਆਂ ਨੂੰ ਨਾਲ ਲੈ ਕੇ ਆ ਕੇ ਮੇਲਾ ਦੇਖਾ ਸਕਣ ਇਹ ਵੀ ਖਾਸ ਖਾ ਰੱਖਿਆ ਗਿਆ ਇੱਕ ਅਸੀਂ ਲੋਕਾਂ ਨੂੰ ਕਹਿੰਦੇ ਹੋਰ ਮੇਲੇ ਨਾਲ ਕੋਈ ਤੁਹਾਨੂੰ ਕਮੈਂਡ ਦੇ ਦਾਂਗੇ ਅਸੀਂ ਟਰੈਕਟਰ ਦੇ ਦਾਂਗੇ ਅਸੀਂ ਬੋਲਟ ਦੇ ਦਾਂਗੇ ਕੂਟਰੀ ਦੇ ਦਾਂਗੇ ਸਾਡੇ ਮੇਲੇ ਦਾ ਪਿਛਲੇ ਵਾਲੇ ਵੀ ਰਿਕਾਰਡ ਆ ਕੋਈ ਮਾਈ ਦਾ ਲਾੜਾ ਹੱਥ ਖੜਾ ਕਰਕੇ ਕਹਦੇ ਵੀ ਨਾਮ ਨਹੀਂ ਲੈਂਦਾ ਅਸੀਂ ਇਸ ਵਾਰ ਵੀ ਉਹੀ ਤਰ੍ਹਾਂ ਰੱਖਿਆ ਸਰਟੀਫੀਕੇਟ ਸ਼ੀਲਡ ਪਲੱਸ ਨਾਮ ਜਿੰਨੇ ਦਾ 1 ਤੋਂ 10 ਤੱਕ ਦੇਣੇ ਆ ਕਿਹਨੂੰ ਸਰਟੀਫੀਕੇਟ ਦੇਣਾ ਕਿਹਨੂੰ ਸ਼ੀਲਡ ਦੇਣੀ ਹੈ ਕਿਹਨੂੰ ਕੈਸਟ ਪ੍ਰਾਈਜ਼ ਦੇਣਾ ਉਹ ਕਮੇਟੀ ਫੈਸਲਾ ਕਰੂਗੀ ਕਿੰਨਾ ਕਿੰਨਾ ਦੇਣਾ ਪਰ ਅਸੀਂ ਤੁਰਤ ਦੇ ਦੋਗੇ ਜਿੱਦ ਜਦੋਂ ਰੱਖਣਾ ਨਾ ਹੋਵੇ ਉਸੇ ਦਿਨ ਬੁਕਮਾਣਾਂ ਦੇ ਤੋ ਅਸੀਂ ਜਰੂਰ ਤੁਹਾਨੂੰ ਖਾਲੀ ਬੋਰੀ ਦੇ ਪੈਸੇ ਦੇ ਲਈਏ ਪਰ ਤੁਹਾਨੂੰ ਖਾਲੀ ਨਹੀਂ ਮੋੜਦੇ ਦੇਵਾਂਗੇ ਤੋ ਇਹ ਨਹੀਂ ਵੀ ਗੂਗਲ ਤੇ ਦੇ ਜਾਂ ਖਾਤਾ ਨੰਬਰ ਦੱਸ ਜਾਂ ਫਲਾਣੇ ਨੂੰ ਬੁਣੇ ਅੱਜ ਆਉਣੇ ਝੱਟ ਆਉਂ। ਪੁੱਤ ਨੂੰ ਮੇਰਾ ਕਰਾਂਗੇ। ਉਤੋਂ ਵੱ ਸਭ ਤੋਂ ਵੱਡੀ ਗੱਲ। ਅਸੀਂ ਜਿਹੜੇ ਨਾਮ ਦਾ ਆਗੇ ਪੰਜ ਜਮਾਂਦੇ ਵਿੱਚ ਵਿੱਚ ਕਿਸੇ ਵੀ ਜਾਣ ਦੇ ਲਾਈਨ ਹੋ ਕੇ ਅਸੀਂ ਪੂਰਾ ਮੇਰਾ ਹਸਾਬਾ ਮਾਰਾਂਗੇ। ਸਾਡੇ ਕੋਈ ਨੀਤੀ ਨਹੀਂ ਛੋਟੇ ਪੈਸੇ ਆ ਛੋਟੇ ਪੈਸੇ ਦਾ ਮੇਲਾ ਕਰਾਉਣਾ ਅਸੀਂ ਜੇਬਾਂ ਦੇ ਪਾ ਕੇ ਜੀ ਅਸੀਂ ਕੌਣ ਹੁੰਦੇ ਆ। ਇਹ ਅਸੀਂ फैसला कमेटी ने पहले ही निर्णय पर आए हैं जेको कहीं भी अच्छी लग दिया। सांनो ਹੁਣ ਦੱਸ ਸਕਦੇ ਹੋ। ਬਾਕੀ ਮੇਰੀ ਫਿਰ ਬੇਨਤੀ ਆ ਸਾਡਾ ਮੇਲਾ ਖਰਾਬ ਕਰ ਕੋ ਬਹੁਤ ਕੁਛ ਕਰਨਗੇ। ਕਰ ਰਹੇ ਨੇ। ਸਾਡਾ ਸਾਥ ਦੇ ਦਿਓ। ਪੰਜਾਬ ਦੇ ਤੁਸੀਂ ਜਿਹਦਾ ਸਾਥ ਦੇ ਦਿਓ ਤੁਸੀਂ ਤਾਰ ਦਿੰਦੇ ਹੋ। ਅਸੀਂ ਕੋਈ ਘਰ ਵਾਸਤੇ ਕੋਈ ਨਿਚ ਵਾਸਤੇ ਜਿੱਦੇ ਕੋ ਕੋ ਕੇ ਬਿਲਕੁਲ ਜਵਾਬ ਦੇ ਦਿਓ। ਅਸੀਂ ਲੋਕਾਂ ਨੇ ਜਿਸ ਪੰਜਾਬ ਨੂੰ ਕਰਕੇ ਦਿਖਾਉਣਾ ਚਾਹੁੰਦੇ ਆ। ਪੰਜਾਬ ਦਾ ਮੇਲਾ ਸਾਨੂੰ ਆ ਮੇਲਾ ਸਾਫ ਦੇ ਦਿਓ। ਤਲੋ ਮਨੋ ਕੋ ਸਾਰਾ ਸਾਫ ਦੇ ਦਿਓ। ਇੱਕ ਮੇਰੇ ਸਤਾਲਾਂ ਵਾਲੇ ਵੀਰਾਂ ਦੀ ਪਿਛਲੀ ਵਾਰ ਸ਼ਿਕਾਇਤ ਰਹਿ ਗਈ ਸੀ ਦਵਾਈਆਂ ਵਾਲੇ ਜਾਂ ਕੋਈ ਮਸ਼ੀਨਰੀ ਵਾਲੇ ਜਾਂ ਜਿੰਨੇ ਵੀ ਬੈਠੇ ਉਹਨਾਂ ਕਿ ਉਹਨਾਂ ਆ ਬੇਨਤੀ ਕਰਦਾ ਇਸ ਵਾਰ ਅਸੀਂ ਪੂਰੇ ਪ੍ਰੋਪਰ ਤਰੀਕੇ ਨਾਲ ਸਤਾਲਾਂ ਐਟਾ ਗਣਾ ਲਾਵਾਂਗੇ ਵੀ ਇੱਕੋ ਹੀ ਐਂਟਰੀ ਹੋਊ ਸਤਾਲਾਂ ਵਾਲੇ ਜੇ ਉੱਤਰ ਵੀ ਹੁੰਦਾ ਜਾਊਗਾ ਤੇ ਉੱਤਰ ਵੀ ਨਿਕਲੂਗਾ ਹੋਰ ਪਾਸੇ ਦੀ ਕੋਈ ਐਂਟਰੀ ਨਹੀਂ ਰੱਖਾਂਗੇ ਤੇ ਬਾਜਲ ਰੇਡ ਦੇ ਸਤਾਲਾਂ ਲਾਵਾਂਗੇ ਉੱਥੇ ਵੀ ਅਸੀਂ ਜੇ ਪਟੜਨਾ ਦਾ ਕੰਮ ਨਹੀਂ ਕਰਦੇ ਖਾਲੀ ਤੁਮਾਂ ਯਾ ਕੇ ਤੁਮੋਂ ਆਇਆ ਦੋ ਤੁਸੀਂ ਆਹ ਦੇਣਾ ਮੈਨੇ ਤੇ ਅਸੀਂ ਉਹੀ ਲੈ ਲਾਂਗੇ ਕਿਸੇ ਨੂੰ ਕੋਈ ਜਵਾਬ ਨਹੀਂ 5 6 7 ਆ ਦੇ ਤਾਂ ਬੇਟਾ ਜੀ ਤਕਰੀਬਨ ਤਕਰੀਬਨ 3 ਮਹੀਨੇ ਤੇ ਕੁਛ ਦਿਨ ਪਏ ਨੇ ਦੋ ਤਰੀਕ ਦੀ ਐਂਟਰੀ ਹੈ ਦਸਤਾ ਜਿਹੜਾ ਦੋ ਤਰੀਕ ਦੀ ਐਂਟਰੀ ਹੈ 3 ਤੇ 4 ਦੀ ਰੈਸਟ ਹੈ ਦਸੰਬਰ ਦਸੰਬਰ ਦਫਤਰ 12ਵਾਂ ਮਹੀਨਾ 2 ਤਰੀਕ 12ਵਾਂ ਮਹੀਨਾ 2025 2 ਤਰੀਕ 12ਵਾਂ ਮਹੀਨਾ 2025 ਦੀ ਇੰਟਰੀ ਹੈ 3 ਤੇ 4 ਦੀ ਰਸਤਾ 5 ਦੇ ਕੱਟੀਆਂ ਚੋਂ ਇਹਨਾਂ 6 ਤੋਂ ਪੱਤੀਆਂ ਚੋਂ ਇਹਨਾਂ ਸ਼ੁਰੂ ਆ ਨਾਲ ਨਾਲ ਦੋ ਰਿੰਗ ਲੱਗੇ ਹੋਣਗੇ ਜਿਹੜੇ ਡਿਊਟੀ ਕੰਪੀਟੀਸ਼ਨ ਆ ਉਹ ਚੱਲ ਰਿਹਾ ਬਹੁਤ ਕੁਝ ਹੈ ਨਾ ਕਿਸੇ ਨੂੰ ਦੱਸਣਾ ਸੰਗਤ ਜੀ ਜਿਹੜੇ ਖੜੇ ਹੋ ਕੇ ਇਸ ਤੋਂ ਬਾਅਦ ਆਪਾਂ ਇਸ ਗੱਲ ਨੂੰ